ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਅਧੀਨ ਅੱਜ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਹਲਕਾ ਮਲੋਟ ਤੋਂ ਚੌਥੀ ਬੱਸ ਹੈ ਜਿਹੜੀ ਸਾਲਾਸਰ ਅਤੇ ਸ਼੍ਰੀ ਖਾਟੂ ਸ਼ਾਮ ਦੇ ਲਈ ਰਵਾਨਾ ਕੀਤੀ ਗਈ। ਇਸ ਬੱਸ ਨੂੰ ਰਵਾਨਾ ਕਰਨ ਤੋਂ ਪਹਿਲਾਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦਫ਼ਤਰ ਮਲੋਟ ਦੇ incharge Ramesh Arniwala, computer operator Jagdish Kumar, Prince Kumar ਨੇ ਪੰਜਾਬ ਸਰਕਾਰ ਦੇ ਵੱਲੋਂ ਆਈਆਂ ਕਿੱਟਾਂ ਜਿਹੜੀਆਂ ਉਹ ਸ਼ਰਧਾਲੂਆਂ ਨੂੰ ਵੰਡ ਰਹੇ ਹੈ, ਤੁਸੀਂ ਦੇਖ ਰਹੇ ਹੋ। ਤਾਂ ਇਸ ਦੌਰਾਨ ਦਫ਼ਤਰ ਇੰਚਾਰਜ ਰਮੇਸ਼ ਜੀ ਨੇ ਲੋਕਾਂ ਨੂੰ ਦੱਸਿਆ ਕਿ ਸਰਕਾਰ ਵੱਲੋਂ ਇਹ ਚਲਾਈ ਗਈ ਮੁੱਖ ਮੰਤਰੀ ਯਾਤਰਾ ਸਕੀਮ ਅਧੀਨ ਜੋ ਵੀ ਕੋਈ ਸ਼ਰਧਾਲੂ ਦਰਸ਼ਨ ਕਿਸੇ ਵੀ ਧਾਰਮਿਕ ਸਥਾਨ ਤੇ ਦਰਸ਼ਨ ਨਹੀਂ ਕਰ ਸਕਿਆ, ਤਾਂ ਪੰਜਾਬ ਸਰਕਾਰ ਦੀ ਇਸ ਯਾਤਰਾ ਦੇ ਰਾਹੀਂ ਉਹ ਆਪਣੇ ਇੱਛਾ ਅਨੁਸਾਰ ਸ਼੍ਰੀ ਸਾਲਾਸਰ ਧਾਮ, ਖਾਟੂ ਸ਼ਾਮ, ਤਲਵੰਡੀ ਸਾਬੋ, ਸ਼੍ਰੀ ਅੰਮ੍ਰਿਤਸਰ ਸਾਹਿਬ ਆਦਿ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਸਕਦਾ ਹੈ। ਤੇ ਤੁਸੀਂ ਦੇਖ ਰਹੇ ਹੋ, ਇਹ ਜਿਹੜੀਆਂ ਕਿੱਟਾਂ ਪੰਜਾਬ ਸਰਕਾਰ ਵੱਲੋਂ ਆਈਆਂ, ਉਹ ਜਿਹੜੇ ਉੱਥੇ ਸਾਲਾਸਰ ਜਾ ਰਹੇ ਆ, ਖਾਟੂ ਸ਼ਾਮ ਨੂੰ ਜਾ ਰਹੇ ਆ, ਉਹਨਾਂ ਨੂੰ ਕਿੱਟਾਂ ਜਿਹੜੀਆਂ ਇਹ ਵੰਡੀਆਂ ਜਾ ਰਹੀਆਂ। ਤੇ ਇਸ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਸ ਯਾਤਰਾ ਦੌਰਾਨ ਜਿਹੜਾ ਪੰਜਾਬ ਸਰਕਾਰ ਵੱਲੋਂ ਆਉਣ ਜਾਣ ਦਾ ਜਿਹੜਾ ਬੱਸ ਦਾ ਕੋਈ ਖਰਚਾ ਨਹੀਂ, ਉੱਥੇ ਰਹਿਣ ਦੀ ਵਿਵਸਥਾ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਇਹ ਬੱਸ ਅੱਜ ਜਿਹੜੀ ਰਵਾਨਾ ਕੀਤੀ ਗਈ ਹੈ, ਇਹ ਕੱਲ੍ਹ ਸ਼ਾਮ ਤੱਕ ਵਾਪਸ ਆ ਜਾਏਗੀ ਔਰ ਸਾਰਾ ਟੋਟਲੀ ਜਿਹੜਾ ਪ੍ਰਬੰਧ ਆ ਉਹ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਹੁਣ ਇਸ ਉਪਰੰਤ ਜਿਹੜੀ ਬੱਸ ਤਿਆਰ ਖੜ੍ਹੀ ਹੈ ਤੇ ਕਿੱਟਾਂ ਵੰਡਣ ਤੋਂ ਬਾਅਦ ਜਿਹੜੇ ਸ਼ਰਧਾਲੂ ਹੈ ਉਹ ਬੱਸ ਦੇ ਵਿੱਚ ਬੈਠਣਗੇ ਤੇ ਉਸ ਤੋਂ ਬਾਅਦ ਇਹ ਬੱਸ ਨੂੰ ਜਿਹੜੀ ਹੈ ਰਮੇਸ਼ ਅਰਨੀਵਾਲਾ ਜੀ ਹਰੀ ਝੰਡੀ ਦਿਖਾ ਕੇ ਉਹ ਰਵਾਨਾ ਕਰਨਗੇ। ਤਾਂ ਹੁਣ ਤੁਸੀਂ ਦੇਖ ਰਹੇ ਹੋ, ਬੱਸ ਦੇ ਵਿੱਚ ਜਿਹੜੇ ਹੈ ਸ਼ਰਧਾਲੂ ਆ ਉਹ ਬੈਠ ਰਹੇ ਹੈ ਤੇ ਬੱਸ ਜਿਹੜੀ ਹੈ ਬਿਲਕੁਲ ਤਿਆਰ ਹੈ। ਤਾਂ ਇਸ ਬੱਸ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਮਲੋਟ ਦੇ ਜਿਹੜੇ ਆ ਉਹ ਨਾਲ ਦੋ ਤਿੰਨ ਵਰਕਰ ਭੇਜੇ ਜਾਂਦੇ ਆ, ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਰਸਤੇ ਦੇ ਵਿੱਚ ਪਰੇਸ਼ਾਨੀ ਨਾ ਆਵੇ ਔਰ ਪੂਰੇ ਜਿਹੜੇ ਪ੍ਰਬੰਧ ਆ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਹੈ। ਹੁਣ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਯਾਤਰੀ ਹੈ ਬੱਸ ਦੇ ਵਿੱਚ ਬੈਠ ਚੁੱਕੇ ਆ ਤੇ ਇਹਨਾਂ ਨੂੰ ਜਿਹੜੀ ਹੈ ਡਰਾਈਵਰ ਕੰਡਕਟਰ ਜਿਹੜੇ ਨਾਲ ਹੈ ਪੀਆਰਟੀਸੀ ਦੇ, ਉਹਨਾਂ ਨੇ ਵੀ ਤੇ ਸਾਡੇ ਜਿਹੜੇ ਦਫ਼ਤਰ ਇੰਚਾਰਜ ਹੈ ਰਮੇਸ਼ ਅਰਨੀਵਾਲਾ ਜੀ, ਉਹਨਾਂ ਨੇ ਵੀ ਦੱਸ ਦਿੱਤਾ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਰਸਤੇ ਦੇ ਵਿੱਚ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ ਤੇ ਸਾਰਾ ਜਿਹੜਾ ਪ੍ਰਬੰਧ ਹੈ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਰਹਿਣ ਦਾ, ਖਾਣ ਪੀਣ ਦਾ ਪੂਰੀ ਵਿਵਸਥਾ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਤੇ ਹੁਣ ਬੱਸ ਨੂੰ ਜਿਹੜੇ ਮਲੋਟ ਦਫ਼ਤਰ, ਜਿਹੜੇ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਦਫ਼ਤਰ ਇੰਚਾਰਜ ਰਮੇਸ਼ ਅਰਨੀਵਾਲਾ ਜੀ ਹਰੀ ਝੰਡੀ ਦਿਖਾ ਕੇ ਇਸ ਬੱਸ ਨੂੰ ਰਵਾਨਾ ਕਰ ਰਹੇ ਹੈ, ਤੁਸੀਂ ਦੇਖ ਰਹੇ ਹੋ। ਤੇ ਇਸ ਮੌਕੇ ਸ਼ਰਧਾਲੂਆਂ ਨੇ ਵੀ ਪੰਜਾਬ ਸਰਕਾਰ ਦੀ ਇਸ ਯਾਤਰਾ ਦਾ ਬਹੁਤ ਹੀ ਯਾਨੀ ਕਿ ਸ਼ਲਾਘਾ ਕੀਤੀ ਹੈ ਵੀ ਇਹ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਨਾਲ ਲੋਕ ਵੀ ਆਪਣੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ।